ਤੇ ਆਪਾਂ ਇਹਦੇ ਵਿੱਚੋਂ ਆਪਾਂ ਬਹੁਤ ਵਧੀਆ ਆਪਾਂ ਜਿਹੜੇ ਪੈਸੇ ਆਪਾਂ ਇਹਦੇ ਤੋਂ ਕਮਾ ਸਕਦੇ ਹਾਂ। ਪੈਸੇ ਕਮਾਉਣਾ ਚਾਹੁੰਦੇ ਹੋ 20,000, 50,000, ਲੱਖ ਰੁਪਈਆ, 2 ਲੱਖ ਰੁਪਈਆ, ਤੁਸੀਂ ਇੱਕ ਮਹੀਨੇ ਦਾ ਸਿਰਫ ਤੁਸੀਂ 200 ਰੁਪਈਆ ਲਾਣਾ। 200 ਰੁਪਏ ਦੇ ਵਿੱਚ ਤੁਸੀਂ ਤਿੰਨ ਤੋਂ ਘੱਟ ਮਹੀਨੇ ਦੀ ਲੱਖਾਂ ਰੁਪਏ ਦੀ ਕਮਾਈ ਆ ਇੱਕ ਇੱਕ ਵੀਡੀਓ ਤੋਂ। ਇੱਕ ਵੀਡੀਓ, ਕੋਈ ਪੜ੍ਹਾਈ ਦੀ ਲੋੜ ਨਹੀਂ ਹੈਗੀ, ਕਿਸੇ ਡਿਗਰੀ ਦੀ ਲੋੜ ਨਹੀਂ ਹੈਗੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਇਹੋ ਜਿਹੇ ਤਰੀਕੇ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਤਰੀਕੇ ਦੇ ਉੱਤੇ ਜੋ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ, ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਮੈਂ ਕਹਿੰਦਾ ਤੁਸੀਂ ਜਿੰਨੇ ਤੁਸੀਂ ਪੈਸੇ ਕਮਾਉਣਾ ਚਾਹੁੰਦੇ ਹੋ, 20,000, 50,000, ਲੱਖ ਰੁਪਈਆ, 2 ਲੱਖ ਰੁਪਈਆ ਤੁਸੀਂ ਕਮਾਉਣਾ ਚਾਹੁੰਦੇ ਹੋ ਮਹੀਨੇ ਦਾ, ਤੁਸੀਂ ਉਨੇ ਤੁਸੀਂ ਪੈਸੇ ਆ ਜਿਹੜੇ ਉਹ ਕਮਾ ਸਕੋਗੇ। ਉਹ ਬਹੁਤ ਹੀ ਵਧੀਆ ਤਰੀਕਾ ਵਾ। ਜੇ ਮੰਨ ਕੇ ਚਲੋ ਤੁਸੀਂ ਕਹਿੰਦੇ ਵੀ ਸਾਨੂੰ ਤਾਂ ਕੁਝ ਵੀ ਨਹੀਂ ਹੁੰਦਾ ਹੈਗਾ, ਅਸੀਂ ਬਿਲਕੁਲ ਅਨਪੜ੍ਹ ਆ, ਸਾਡੇ ਕੋਲ ਮਤਲਬ ਸਟੱਡੀ ਨਹੀਂ ਹੈਗੀ, ਹੈ ਨਾ, ਤਾਂ ਵੀ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਆ ਜਿਹੜਾ ਉਹ ਕਰ ਸਕਦੇ ਹੋ। ਉਹ ਕੰਮ ਨੂੰ ਕੋਈ ਵੀ ਮੇਰਾ ਭੈਣ, ਕੋਈ ਵੀ ਮੇਰਾ ਭਰਾ, ਕੋਈ ਵੀ ਛੋਟਾ ਬੱਚਾ ਜਾਂ ਵੱਡਾ ਬੱਚਾ, ਕੋਈ ਵੀ ਉਹਨੂੰ ਕਰ ਸਕਦਾ ਯਾਰ। ਉਹ ਕੰਮ ਕਰਨਾ ਬਹੁਤ ਹੀ ਜ਼ਿਆਦਾ ਸੌਖਾ ਵਾ। ਉਹ ਕੰਮ ਦੇ ਵਿੱਚ ਜੇ ਕਮਾਈ ਦੇਖੀ ਜਾਵੇ ਨਾ, ਉਹ ਕੰਮ ਦੇ ਵਿੱਚ ਬਹੁਤ ਹੀ ਜ਼ਿਆਦਾ ਕਮਾਈ ਆ। ਜਿੰਨਾ ਤੁਸੀਂ ਸੋਚਿਆ ਨਹੀਂ ਨਾ ਹੋਣਾ, ਉਹ ਤੋਂ ਦੁੱਗਣੀ ਕਮਾਈ ਆ। ਫ੍ਰੀ ਦੀ ਕਮਾਈ ਆ, ਫ੍ਰੀ ਦੀ ਕਮਾਈ। ਬਾਕੀ ਇਹ ਕਿ ਤੁਸੀਂ ਨਾ ਬਸ ਥੋੜ੍ਹੇ ਜਿਹੇ ਆਪਣੇ ਪੱਲਿਓਂ ਪੈਸੇ ਲਾਉਣੇ ਆ। ਕਿੰਨੇ ਪੈਸੇ ਲਾਉਣੇ ਆ ਤੁਸੀਂ? 100, 200 ਰੁਪਈਆ, 200 ਰੁਪਈਆ ਤੁਸੀਂ ਆਪਣੇ ਪੱਲਿਓਂ ਲਾਉਣਾ ਤੇ 200 ਰੁਪਈਆ ਲਾ ਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਈਆ ਜਿਹੜਾ ਤੁਸੀਂ ਬੜੇ ਆਰਾਮ ਨਾਲ ਤੁਸੀਂ ਉਹ ਕਮਾ ਸਕਦੇ ਹੋ। ਸੋ ਅਗਰ ਤੁਸੀਂ ਪੈਸੇ ਕਮਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਜੀ। ਸੋ ਆਓ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਉਹ ਕਿਹੜਾ ਟੌਪਿਕ ਆ, ਉਹਨੂੰ ਕਿਵੇਂ ਕਰਨਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਹੁਣ ਦੱਸਾਂਗਾ। ਸੋ ਦੇਖੋ, ਉਹ ਚੀਜ਼ ਹੈਗਾ ਟੋਏ। ਟੋਏ ਵਾਲੀ ਵੀਡੀਓ ਨੇ ਤੁਸੀਂ ਦੇਖੀ ਹੋਣੀ ਆ YouTube ਦੇ ਉੱਤੇ। ਤੁਹਾਡੇ ਬੱਚੇ ਵੀ ਨਾ ਰੋਜ਼ ਕਾਰਟੂਨ ਵਾਲੀ, ਇੱਕ ਕਾਰਟੂਨ ਵਾਲੀ ਹੁੰਦੀ ਆ, ਇੱਕ ਮਤਲਬ ਕਾਰਾਂ ਵਾਲੀ ਵੀਡੀਓ ਹੁੰਦੀ ਆ। ਉਹ ਡੇਲੀ ਕਾਰਾਂ ਦੀ ਵੀਡੀਓ ਹੀ ਦੇਖਦੇ ਰਹਿੰਦੇ ਆ, ਹਨਾ। ਜਿਵੇਂ ਮੰਨ ਲਓ ਮਿੱਟੀ ਦੇ ਵਿੱਚ ਗੱਡੀਆਂ ਚੱਲੀ ਜਾਂਦੀਆਂ ਨੇ ਜਾਂ ਮਤਲਬ ਰੇਸ ਲਾਈ ਜਾਂਦੀ ਆ, ਉਹ ਚੀਜ਼ਾਂ ਨੂੰ ਦੇਖੀ ਜਾਂਦੇ ਆ। ਤੇ ਜੇ ਤੁਸੀਂ ਉਹਦੇ ਵਿੱਚ ਦੇਖੋਗੇ ਵਿਊ, ਉਹਦੇ ਵਿੱਚ ਮਿਲੀਅਨ ਦੇ ਵਿੱਚ ਵਿਊ ਆਉਂਦੇ ਆ। ਜੇ ਸਭ ਨਾਲੋਂ ਵੱਧ ਕਮਾਈ ਦੀ ਗੱਲ ਕੀਤੀ ਜਾਵੇ, ਸਾਰਿਆਂ ਨਾਲੋਂ ਵੱਧ ਕਮਾਈ ਦੀ ਗੱਲ ਕੀਤੀ ਜਾਵੇ, ਤਾਂ ਸਾਰਿਆਂ ਨਾਲੋਂ ਵੱਧ ਕਮਾਈ ਆ ਟੋਏ ਵਾਲੀ ਵੀਡੀਓ ਦੀ ਕਮਾਈ ਆ, ਸਾਰਿਆਂ ਨਾਲੋਂ ਜ਼ਿਆਦਾ ਕਮਾਈ ਆ ਜਿਹੜੀ, ਕਿਉਂਕਿ ਇਹਦੇ ਵਿੱਚ ਵਿਊ ਨੇ ਜਿਹੜੇ ਮਿਲੀਅਨ ਦੇ ਵਿੱਚ ਆਉਂਦੇ ਨੇ। ਤੇ ਜੇ ਇਹਦੀ ਕਮਾਈ ਦੀ ਗੱਲ ਕਰੀਏ, ਘੱਟੋ ਘੱਟ ਮਹੀਨੇ ਦੀ ਲੱਖਾਂ ਰੁਪਏ ਦੀ ਕਮਾਈ ਆ ਇੱਕ ਇੱਕ ਵੀਡੀਓ ਤੋਂ, ਇੱਕ ਵੀਡੀਓ ਤੋਂ ਵੀ ਲੱਖ ਰੁਪਏ ਦੀ ਕਮਾਈ ਆ। ਇਹ ਟੌਪਿਕ ਬਹੁਤ ਵਧੀਆ। ਤੁਸੀਂ ਕਰਨਾ ਕੀ ਆ, ਤੁਸੀਂ ਕੀ ਕਰਨਾ, ਤੁਸੀਂ 100 ਤੋਂ ਲੈ ਕੇ 200 ਰੁਪਈਆ ਮੰਨ ਕੇ ਚੱਲੋ ਯਾਰ, 100 ਤੋਂ ਲੈ ਕੇ 200 ਰੁਪਈਆ ਤੁਸੀਂ ਲੈਣਾ ਵਾ। ਤੁਸੀਂ ਬੱਚਿਆਂ ਦੇ ਟੋਏ ਜਿਹੜੇ ਹੁੰਦੇ ਆ, ਹਨਾ, ਬੱਚਿਆਂ ਦੇ ਟੋਏ ਜਿਹੜੇ ਹੁੰਦੇ ਆ, ਤੁਸੀਂ ਉਹ ਖਰੀਦ ਲੈਣੇ ਆ। ਜਿਵੇਂ ਕਿ ਆਹ ਦੇਖੋ ਮੇਰੇ ਕੋਲ ਪਿਆ ਵਾ, ਆਹ ਗੱਡੀ ਹੋ ਗਈ, ਹੈ ਨਾ, ਆਹ ਗੱਡੀ ਹੋ ਗਈ। ਤੁਸੀਂ ਇਸ ਤਰ੍ਹਾਂ ਦੇ ਤਿੰਨ ਚਾਰ ਟੋਏ ਅਲੱਗ-ਅਲੱਗ ਖਰੀਦ ਲੈਣੇ, ਜਿਵੇਂ ਇੱਕ ਆਹ ਕਾਰ ਹੋ ਗਈ, ਇੱਕ ਟਰੈਕਟਰ ਹੋ ਗਿਆ, ਇੱਕ ਛੋਟੀ ਗੱਡੀ ਹੋ ਗਈ, ਤਿੰਨ ਚਾਰ ਤੁਸੀਂ ਖਰੀਦ ਲੈਣੇ ਆ। ਤੇ ਤੁਸੀਂ ਕਰਨਾ ਕੀ ਹੈ ਕਿ ਤੁਸੀਂ ਇਹਨਾਂ ਦੀ ਵੀਡੀਓ ਬਣਾਉਣੀਆਂ ਨੇ। ਵੀਡੀਓ ਕਿੱਦਾਂ ਬਣਾਉਣੀਆਂ ਨੇ? ਤੁਸੀਂ ਗੱਡੀਆਂ ਨੂੰ ਥੱਲੇ ਰੱਖ ਕੇ ਤੁਸੀਂ ਇਹਨਾਂ ਦੀ ਮਤਲਬ ਵੀਡੀਓ ਬਣਾਈ ਜਾਣੀ ਹੈ ਇੱਦਾਂ, ਹਨਾ, ਰੱਖ ਕੇ ਦੱਸੀ ਜਾਣਾ ਵੀ ਤੁਸੀਂ ਮਤਲਬ ਵੀ ਆਹ ਦੇਖੋ ਟੋਏ, ਪਿੱਛੇ ਕੋਈ ਆਵਾਜ਼ ਦੇਈ ਜਾਣੀ ਹੈ ਨਾ। ਤੁਸੀਂ ਕਹਿਣਾ, "अरे पीछे हट जाओ, ये मेरी कार आ गई है, ये देखो मैंने आज नई कार ली है, इसका ये कलर, इसके छोटे छोटे टायर है, ये बहुत ही अच्छी है, ये बहुत तेज चलती ਤੁਸੀਂ ਇੱਦਾਂ ਬੋਲੀ ਜਾਣਾ, ਬਸ ਗੱਡੀ ਨੂੰ ਤੁਸੀਂ ਮਤਲਬ ਚਲਾਈ ਜਾਣਾ, ਚਲਾਈ ਜਾਣਾ, ਕਦੇ ਮਤਲਬ ਥੱਲੇ ਗੇਰਤੀ ਜਾਂ ਇੱਟ ਰੱਖ ਲਈ, ਇੱਟ ਦੇ ਉੱਤੇ ਚੜ੍ਹਾ ਲਈ, ਜੋ ਮਰਜ਼ੀ ਜਾਂ ਜਿਵੇਂ ਦੀ ਮਰਜ਼ੀ ਤੁਸੀਂ ਐਕਟੀਵਿਟੀ ਕਰੀ ਚੱਲੋ, ਬਸ ਤੁਸੀਂ ਗੱਡੀਆਂ ਦਿਖਾਉਣੀਆਂ ਨੇ, ਤੁਸੀਂ ਗੱਡੀਆਂ ਦਿਖਾਈ ਜਾਣੀਆਂ ਤੇ ਆਪਣੇ ਫੋਨ ਦੇ ਉੱਤੇ ਤੁਸੀਂ ਉਹਨੂੰ ਰਿਕਾਰਡ ਕਰ ਲੈਣਾ। ਫੋਨ ਨੂੰ ਇੱਕ ਟਰਾਈਪੋਡ ਲਿਆਓ 300-400 ਰੁਪਏ ਦਾ, ਉਹਦੇ ਤੇ ਫੋਨ ਟਿਕਾ ਲਓ। ਫੋਨ ਟਿਕਾ ਕੇ ਤੁਸੀਂ ਇੱਕ ਟੇਬਲ ਵੀ ਲੈ ਸਕਦੇ ਹੋ, ਇੱਕ ਟੇਬਲ ਦੇ ਉੱਤੇ ਤੁਸੀਂ ਗੱਡੀਆਂ ਰੱਖ ਲਈਆਂ ਤੇ ਫੋਨ ਲਾ ਲਿਆ ਤੇ ਤੁਸੀਂ ਚਲਾਈ ਜਾਣਾ, ਕਹਿਣਾ ਜੇ ਮੇਰੀ ਕਾਰ ਆ ਗਈ, ਐਸੇ ਹੋ ਗਿਆ, ਵੈਸੇ ਹੋ ਗਿਆ, ਬਸ ਜੋ ਤੁਹਾਡੇ ਮਨ ਦੇ ਵਿੱਚ ਆਉਂਦਾ ਤੁਸੀਂ ਬੋਲੀ ਜਾਣਾ। ਉਹਦੀ ਤੁਸੀਂ ਘੱਟੋ ਘੱਟ ਤੁਸੀਂ 8 ਤੋਂ ਲੈ ਕੇ 10 ਮਿੰਟ ਦੀ ਤੁਸੀਂ ਵੀਡੀਓ ਬਣਾ ਲਓ। ਜੇ ਤੁਸੀਂ ਜ਼ਿਆਦਾ ਕਮਾਈ ਕਰਨਾ ਚਾਹੁੰਦੇ ਹੋ ਨਾ, ਤਾਂ ਤੁਹਾਡੀ ਜਿਹੜੀ ਵੀਡੀਓ 8 ਤੋਂ 10 ਮਿੰਟ ਦੀ ਹੋਣੀ ਚਾਹੀਦੀ ਆ, ਫਿਰ ਤੁਸੀਂ ਜ਼ਿਆਦਾ ਕਮਾਈ ਕਰੋਗੇ। ਜਦੋਂ ਤੁਹਾਡੀ ਵੀਡੀਓ ਸ਼ੂਟ ਹੋ ਜਾਏਗੀ, ਫਿਰ ਕੁਝ ਨਹੀਂ ਕਰਨਾ ਹੈਗਾ, ਫਿਰ ਤੁਸੀਂ VN video editor, VN video editor ਦੇ ਵਿੱਚ ਜਾਣਾ ਵਾ। VN video editor ਦੇ ਵਿੱਚ ਜਾ ਕੇ ਉਹ ਵੀਡੀਓ ਨੂੰ ਐਡਿਟ ਕਰਨਾ। ਐਡਿਟ ਕਰਕੇ ਤੁਸੀਂ ਹਲਕਾ ਜਿਹਾ ਥੱਲੇ ਮਿਊਜ਼ਿਕ ਲਗਾ ਦਿਓ। ਮਿਊਜ਼ਿਕ ਲਗਾ ਕੇ ਤੇ ਤੁਸੀਂ ਉਹਨੂੰ ਅਪਲੋਡ ਕਰ ਦਿਓ, ਬਸ ਹੋਰ ਕੁਝ ਵੀ ਨਹੀਂ ਕਰਨਾ ਹੈਗਾ। ਜੇ ਤੁਸੀਂ VN ਦੇ ਵਿੱਚ ਐਡਿਟ ਨਹੀਂ ਕਰਨਾ ਚਾਹੁੰਦੇ ਕਿ ਕੋਈ ਦਿੱਕਤ ਨਹੀਂ, ਕੋਈ ਜ਼ਰੂਰੀ ਨਹੀਂ ਹੈਗਾ ਉਹ ਵੀਡੀਓ ਨੂੰ ਐਡਿਟ ਕਰਨਾ, ਕਿਉਂਕਿ ਉਹ ਵੀਡੀਓ ਤੁਸੀਂ ਸ਼ੂਟ ਹੀ ਬਹੁਤ ਵਧੀਆ ਤਰੀਕੇ ਨਾਲ ਕੀਤੀ ਆ, ਠੀਕ ਹੈ ਜੀ। ਜਦੋਂ ਉਹਨੂੰ ਤੁਸੀਂ ਸ਼ੂਟ ਕੀਤਾ, ਇਸੇ ਤਰ੍ਹਾਂ ਜਾ ਕੇ ਤੁਸੀਂ YouTube ਦੇ ਉੱਤੇ, Facebook ਦੇ ਉੱਤੇ ਤੁਸੀਂ ਅਪਲੋਡ ਕਰ ਦਿਓ। YouTube ਤੋਂ ਵੱਖਰੀ ਕਮਾਈ ਹੋਊਗੀ, Facebook ਤੋਂ ਵੱਖਰੀ ਕਮਾਈ ਹੋਊਗੀ। ਇਹ ਬਹੁਤ ਹੀ ਸੌਖਾ। ਤੁਸੀਂ ਦੇਖੋ, ਇੱਕ ਮਹੀਨਾ ਸਿਰਫ ਤੁਸੀਂ 200 ਰੁਪਈਆ ਲਾਉਣਾ, ਇੱਕ ਮਹੀਨੇ ਦਾ ਸਿਰਫ ਤੁਸੀਂ 200 ਰੁਪਈਆ ਲਾਣਾ। 200 ਰੁਪਏ ਦੇ ਵਿੱਚ ਤੁਸੀਂ ਤਿੰਨ ਚਾਰ ਕਾਰਾਂ ਲਿਆਣੀਆਂ, ਉਹੀ ਕਾਰਾਂ ਦੇ ਉੱਤੇ ਵੀਡੀਓ ਬਣਾਈ ਜਾਣੀ, ਉਹੀ ਕਾਰਾਂ ਦੇ ਉੱਤੇ ਵੀਡੀਓ ਬਣਾਈ ਜਾਣੀ ਆ। ਜਦੋਂ ਤੁਹਾਨੂੰ YouTube ਤੋਂ ਕਮਾਈ ਆਉਣੀ ਸ਼ੁਰੂ ਹੋ ਗਈ, ਫਿਰ ਤੁਸੀਂ ਨਵੀਆਂ ਗੱਡੀਆਂ ਲਿਆਓ, ਫਿਰ ਤੁਸੀਂ ਨਵੀਆਂ ਗੱਡੀਆਂ ਲੈਣੀਆਂ। ਜਦੋਂ ਨਵੀਆਂ ਗੱਡੀਆਂ ਆ ਗਈਆਂ, ਫਿਰ ਉਸ ਤੋਂ ਬਾਅਦ ਤੁਸੀਂ ਮਤਲਬ ਵੀ ਹੋਰ ਗੱਡੀਆਂ ਲਿਆਓ, ਹੋਰ ਗੱਡੀਆਂ ਲਿਆ ਕੇ ਫਿਰ ਵੀਡੀਓ ਬਣਾਓ, ਫਿਰ ਤੁਹਾਨੂੰ ਕਮਾਈ ਹੋ ਗਈ, ਫਿਰ ਹੋਰ ਗੱਡੀਆਂ ਲਿਆਓ। ਯਾਨੀ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਕਮਾਈ ਆ। ਦੇਖੋ, ਆਹ ਵੀਡੀਓ ਜੇ ਤੁਸੀਂ ਬਣਾਓਗੇ, ਪਾਉਂਗੇ ਨਾ, ਇਹ ਟੌਪਿਕ ਤੁਹਾਡਾ ਚੱਲਣਾ ਹੀ ਚੱਲਣਾ ਜੀ, 101% ਚੱਲੇਗਾ ਤੁਹਾਡਾ, 101% ਕੰਮ ਚੱਲੇਗਾ। ਕਿਉਂ ਚੱਲੇਗਾ? ਕਿਉਂਕਿ ਇਹ ਵੀਡੀਓ ਪੂਰੇ ਵਰਲਡ ਦੇ ਵਿੱਚ ਦੇਖੀਆਂ ਜਾਂਦੀਆਂ। ਇਹਦੇ ਵਿੱਚ ਅਮਰੀਕਾ, ਇਟਲੀ, ਇੰਗਲੈਂਡ, ਹਨਾ, ਨਿਊਜ਼ੀਲੈਂਡ ਵਰਗੇ ਦੇਸ਼ਾਂ ਦੇ ਵਿੱਚ ਵੀ ਇਹ ਵੀਡੀਓ ਨੂੰ ਬੱਚੇ ਦੇਖਦੇ ਨੇ। ਜਿੰਨੀ ਵੀਡੀਓ ਤੁਹਾਡੀ ਬਾਹਰਲੇ ਦੇਸ਼ਾਂ ਦੇ ਲੋਕ ਦੇਖਣਗੇ, ਤੁਸੀਂ ਉਨਾ ਜ਼ਿਆਦਾ ਪੈਸਾ ਜਿਹੜਾ ਤੁਸੀਂ ਇਹ ਵੀਡੀਓ ਤੋਂ ਤੁਸੀਂ ਕਮਾ ਸਕੋਗੇ। ਇਹ ਬਹੁਤ ਵਧੀਆ ਤੇ ਬਹੁਤ ਹੀ ਸੌਖਾ ਤਰੀਕਾ ਵਾ ਪੈਸੇ ਕਮਾਉਣ ਦਾ। ਤੁਸੀਂ ਇਸ ਤਰੀਕੇ ਦੇ ਕੰਮ ਕਰਨਾ ਸ਼ੁਰੂ ਕਰ ਦਿਓ। ਇਹਦੇ ਵਿੱਚ ਕੋਈ ਪੜ੍ਹਾਈ ਦੀ ਲੋੜ ਨਹੀਂ ਹੈਗੀ, ਕਿਸੇ ਡਿਗਰੀ ਦੀ ਲੋੜ ਨਹੀਂ ਹੈਗੀ, ਕੁਝ ਨਹੀਂ ਕਰਨਾ। ਬਸ ਸਿਰਫ ਇੱਕ ਤੁਹਾਡੇ ਕੋਲ ਮੋਬਾਈਲ ਫੋਨ ਹੋਣਾ ਚਾਹੀਦਾ, 300-400 ਰੁਪਏ ਦਾ ਤੁਹਾਡੇ ਕੋਲ ਮਤਲਬ ਟਰਾਈਪੋਡ ਹੋਣਾ ਚਾਹੀਦਾ। ਜੇ 300-400 ਰੁਪਏ ਦਾ ਤੁਸੀਂ ਟਰਾਈਪੋਡ ਨਹੀਂ ਲੈ ਸਕਦੇ, ਕਿ ਕੋਈ ਜ਼ਰੂਰੀ ਨਹੀਂ ਹੈਗਾ, ਤੁਹਾਡੇ ਘਰ ਦੇ ਵਿੱਚ ਕੋਈ ਵੀ ਸਿਆਣਾ ਬੰਦਾ ਹੈਗਾ ਜਿਹੜਾ ਫੋਨ ਵਧੀਆ ਤਰੀਕੇ ਨਾਲ ਫੜ ਸਕਦਾ ਵਾ, ਉਹਨੂੰ ਫੋਨ ਫੜਾ ਕੇ ਉਹਨੂੰ ਕਹੋ ਯਾਰ ਵੀਡੀਓ ਬਣਾਈ ਚੱਲ, ਠੀਕ ਆ, ਉਹ ਵੀਡੀਓ ਬਣਾਈ ਜਾਏਗਾ, ਤੁਸੀਂ ਪਿੱਛੋਂ ਬੋਲੀ ਚੱਲੋ। ਡੇਲੀ ਤੁਸੀਂ ਇੱਕ ਵੀਡੀਓ ਬਣਾਉਣੀ, ਟਾਈਮ ਕਿੰਨਾ ਕੱਢਣਾ? ਡੇਲੀ 8 ਤੋਂ 10 ਮਿੰਟ। ਤੁਸੀਂ 8 ਤੋਂ 10 ਮਿੰਟ ਕੰਮ ਕਰਨਾ ਤੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਤੇ ਆਹ ਵੀਡੀਓ ਜੇ ਤੁਸੀਂ ਕਹਿੰਦੇ ਹੋ ਸਾਡੀ ਵੀਡੀਓ ਵਾਇਰਲ ਨਹੀਂ ਹੋਊਗੀ, ਤੁਹਾਡੀ ਵੀਡੀਓ ਵਾਇਰਲ ਹੋਏਗੀ ਹੀ ਹੋਏਗੀ, ਜੋ ਕੁਛ ਮਰਜ਼ੀ ਹੋ ਜੇ, ਕਿਉਂਕਿ ਇਹ ਵੀਡੀਓ ਦੇਖਦੇ ਹੀ ਦੇਖਦੇ ਆ ਬੱਚੇ। ਇਹ ਵੀਡੀਓ YouTube ਜ਼ਿਆਦਾ ਰਿਕਮੈਂਡ ਕਰਦੀ ਆ ਬੱਚਿਆਂ ਨੂੰ ਵੀ ਤੁਸੀਂ ਆਹ ਵੀਡੀਓ ਦੇਖੋ, ਆਹ ਵੀਡੀਓ ਦੇਖੋ। ਤੁਸੀਂ ਇਹ ਚੀਜ਼ ਬਣਾ ਕੇ ਲਾਓ ਤੇ ਜਿਹੜਾ ਥੰਬਨੇਲ ਹੋਊਗਾ, ਥੰਬਨੇਲ ਤੁਹਾਡਾ ਵਧੀਆ ਹੋਣਾ ਚਾਹੀਦਾ, ਜਿਹਦੇ ਤੇ ਗੱਡੀਆਂ ਗੁੱਡੀਆਂ ਵਧੀਆ ਦਿਖਣ। ਤੁਸੀਂ ਇਹ ਚੀਜ਼ ਨੂੰ ਤੁਸੀਂ ਬਣਾ ਕੇ ਪਾਓ ਥੰਬਨੇਲ ਵਧੀਆ ਲਾਓ ਤੇ ਵੀਡੀਓ 8 ਤੋਂ 10 ਮਿੰਟ ਦੀ ਵੀਡੀਓ ਬਣਾਉਣੀ ਹੈ, 8 ਤੋਂ 10 ਮਿੰਟ ਦੀ ਘੱਟ ਨਹੀਂ ਬਣਾਉਣੀ ਹੈਗੀ ਵੀਡੀਓ। ਇਹਨੂੰ ਪ੍ਰੋਪਰਲੀ ਸ਼ੂਟ ਕਰਕੇ ਹਲਕਾ ਜਿਹਾ ਮਿਊਜ਼ਿਕ ਲਗਾ ਕੇ ਤੁਸੀਂ ਦਿਖਾਓ, ਮੈਂ ਕਹਿੰਦਾ ਤੁਹਾਡੀ ਵੀਡੀਓ ਜਿਹੜੀ ਆ ਉਹ 101% ਜਿਹੜੀ ਆ ਉਹ ਚੱਲੂਗੀ ਹੀ ਚੱਲੂਗੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਜਿਹੜਾ ਉਹ ਪੁੱਛ ਸਕਦੇ ਹੋ। ਅਗਰ ਤੁਸੀਂ ਕਹਿੰਦੇ ਹੋ ਕਿ ਵੀਰ ਜੀ ਆਹ ਵੀਡੀਓ ਦਾ ਮਤਲਬ ਵੀ ਪ੍ਰੈਕਟੀਕਲ ਕਰਕੇ ਦਿਖਾਓ ਵੀ ਅਸੀਂ ਇਹਨੂੰ ਸ਼ੂਟ ਕਿੱਦਾਂ ਕਰਨਾ, ਕਿਹੜੇ ਐਂਗਲ ਤੋਂ ਸ਼ੂਟ ਕਰਨਾ, ਕਿਵੇਂ ਅਸੀਂ ਉਹਨੂੰ ਐਡਿਟ ਕਰਨਾ, ਕਿਵੇਂ ਅਸੀਂ ਉਹਨੂੰ ਅਪਲੋਡ ਕਰਨਾ ਜਿਹਦੇ ਨਾਲ ਸਾਡੀ ਜਿਹੜੀ ਵੀਡੀਓ ਵਾਇਰਲ ਹੋਵੇ, ਜੇ ਤੁਸੀਂ ਕਹਿੰਦੇ ਹੋ ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਪਾਰਟ 2 ਲਿਖ ਦਿਓ। ਸਿਰਫ ਪਾਰਟ 2 ਲਿਖਣਾ, ਮੈਂ ਬਹੁਤ ਜਲਦੀ ਕੋਸ਼ਿਸ਼ ਕਰਾਂਗਾ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾਊਂਗਾ ਵੀ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ, ਵੀਡੀਓ ਨੂੰ ਅਪਲੋਡ ਕਿਵੇਂ ਕਰਨਾ, ਕਿਵੇਂ ਟਾਈਟਲ ਲਿਖਣਾ, ਕਿਵੇਂ ਟੈਗ ਲਿਖਣਾ, ਕਿਵੇਂ ਡਿਸਕ੍ਰਿਪਸ਼ਨ ਲਿਖਣਾ, ਜਿਹਦੇ ਨਾਲ ਤੁਹਾਡੀ ਜਿਹੜੀ ਵੀਡੀਓ ਉਹ ਵਾਇਰਲ ਹੋਵੇ ਤੇ ਤੁਸੀਂ ਮਹੀਨੇ ਦੇ ਜਿਹੜੇ ਲੱਖਾਂ ਰੁਪਏ ਤੁਸੀਂ ਕਮਾ ਸਕੋਗੇ। ਜੇ ਤੁਸੀਂ ਚਾਹੁੰਦੇ ਹੋ ਵੀ ਮੇਰੇ ਤੇ ਪਾਰਟ 2 ਲੈ ਕੇ ਆਵਾਂ ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ, ਸਿਰਫ ਪਾਰਟ 2 ਲਿਖ ਦਿਓ। ਮੈਂ ਜਲਦੀ ਕੋਸ਼ਿਸ਼ ਕਰਾਂਗਾ ਵੀ ਤੁਹਾਡੇ ਵਾਸਤੇ ਪਾਰਟ 2 ਲੈ ਕੇ ਆਵਾਂ। ਬਹੁਤ ਸਾਰੇ ਮੇਰੇ ਭੈਣ ਭਰਾ ਨੇ ਜਿਹੜੇ ਮੇਰੇ ਕੋਲ ਮਤਲਬ ਇਹ ਚੀਜ਼ ਦੇ ਬਾਰੇ ਸਿੱਖਣ ਆਉਂਦੇ ਨੇ, ਇਹ ਚੀਜ਼ਾਂ ਬਾਰੇ ਸਿੱਖਦੇ ਨੇ। ਕੋਈ ਕੁਕਿੰਗ ਦੇ ਚੈਨਲ ਦੇ ਉੱਤੇ ਸਿੱਖਣ ਆਉਂਦਾ ਵਾ, ਕੋਈ ਵਲੋਗ ਦੇ ਬਾਰੇ ਸਿੱਖਣ ਆਉਂਦਾ, ਕੋਈ ਮੇਰੇ ਕੋਲ YouTube channel ਬਣਵਾਉਣ ਆਉਂਦੇ ਆ, ਵੀਡੀਓ ਐਡੀਟਿੰਗ ਸਿੱਖਦੇ ਨੇ, ਮੇਰੇ ਕੋਲ ਆਉਂਦੇ ਨੇ। ਹਰ ਇੱਕ ਸੰਡੇ ਨੂੰ ਮੇਰੀ ਕਲਾਸ ਆ ਜਿਹੜੀ ਉਹ ਲੱਗਦੀ ਆ ਤੇ ਉਹ ਮੇਰੇ ਕੋਲ ਆਉਂਦੇ ਨੇ ਤੇ ਮੇਰੇ ਕੋਲੋਂ ਸਿੱਖ ਕੇ ਜਾਂਦੇ ਨੇ। ਬਹੁਤ ਸਾਰੇ ਮੇਰੇ ਇਹੋ ਜਿਹੇ ਭੈਣ ਭਰਾ ਨੇ ਜਿਹੜੇ ਮੇਰੇ ਕੋਲ ਸਿੱਖ ਕੇ ਗਏ ਨੇ ਤੇ ਉਹ YouTube ਤੋਂ 25,000 ਤੋਂ ਲੈ ਕੇ 40,000 ਰੁਪਇਆ ਬੜੇ ਆਰਾਮ ਨਾਲ ਕਮਾਈ ਜਾ ਰਹੇ ਨੇ। ਕੋਈ ਵਲੋਗ ਸ਼ੂਟ ਕਰਕੇ ਅਪਲੋਡ ਕਰਦਾ ਪਿਆ, ਕੋਈ ਕੁਕਿੰਗ ਦੀ ਵੀਡੀਓ ਅਪਲੋਡ ਕਰਦਾ ਪਿਆ ਵਾ, ਕੋਈ ਬੱਚਿਆਂ ਦੀ ਵੀਡੀਓ ਕਰਦਾ ਪਿਆ, ਕੋਈ ਕਹਾਣੀ ਕਰਦਾ ਪਿਆ, ਕੋਈ ਹੋਰਰ ਵੀਡੀਓ ਬਣਾ ਕੇ ਕਰ ਰਿਹਾ ਵਾ। ਜਿਹੜਾ ਉਹਨਾਂ ਨੂੰ ਇੰਟਰਸਟ ਹੁੰਦਾ ਵਾ ਉਹ ਆਉਂਦੇ ਨੇ, ਮੈਨੂੰ ਦੱਸਦੇ ਨੇ ਤੇ ਉਹਨਾਂ ਨੂੰ ਉਸ ਤਰੀਕੇ ਨਾਲ ਮੈਂ ਸਿਖਾ ਦਿੰਦਾ ਤੇ ਉਹ ਸਿੱਖ ਕੇ ਜਾਂਦੇ ਨੇ ਤੇ ਮਹੀਨੇ ਦੇ ਬਹੁਤ ਵਧੀਆ ਉਹ ਪੈਸੇ ਕਮਾਉਣੇ ਸ਼ੁਰੂ ਕਰ ਚੁੱਕੇ ਨੇ। ਸੋ ਤੁਸੀਂ ਵੀ ਕਰ ਸਕਦੇ ਹੋ। ਇਹ ਜਿਹੜਾ ਪਲੇਟਫਾਰਮ ਆ, ਇਹ ਇਹੋ ਜਿਹਾ ਪਲੇਟਫਾਰਮ ਆ, ਇਹਦੇ ਵਿੱਚ ਆਪਾਂ 0 ਰੁਪਿਆ, ਇੱਕ ਵੀ ਰੁਪਿਆ ਜਿਹੜਾ ਆਪਾਂ ਇਹਦੇ ਵਿੱਚ ਇਨਵੈਸਟ ਨਹੀਂ ਕਰਨਾ ਤੇ ਆਪਾਂ ਇਹਦੇ ਵਿੱਚੋਂ ਆਪਾਂ ਬਹੁਤ ਵਧੀਆ ਆਪਾਂ ਜਿਹੜੇ ਪੈਸੇ ਆਪਾਂ ਇਹਦੇ ਤੋਂ ਕਮਾ ਸਕਦੇ ਹਾਂ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਮੇਰੇ ਕੋਲ ਸਿੱਖਣਾ ਚਾਹੁੰਦਾ ਹਨਾ, ਮੇਰੇ ਕੋਲ ਆ ਕੇ ਮਤਲਬ ਕਲਾਸ ਲਗਾਉਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਸਾਡੀ ਟੀਮ ਨਾਲ ਸੰਪਰਕ ਕਰ ਸਕਦਾ ਤੇ ਉਹ ਮੇਰੇ ਕੋਲ ਆ ਕੇ ਇਹ ਸਾਰੀ ਚੀਜ਼ਾਂ ਨੇ ਜਿਹੜੀ ਬਹੁਤ ਬਰੀਕੀ ਦੇ ਵਿੱਚ ਸਿੱਖ ਸਕਦਾ। ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ, ਵੀਡੀਓ ਦਾ ਥੰਬਨੇਲ ਕਿਵੇਂ ਬਣਾਉਣਾ ਤੇ YouTube channel ਦੀ ਸੈਟਿੰਗ ਕਿਵੇਂ ਕਰਨੀ ਆ ਤੇ ਕਿਵੇਂ ਤੁਸੀਂ ਉਹਨੂੰ ਮੋਨੇਟਾਈਜ਼ ਆ ਜਿਹੜਾ ਉਹ ਚੈਨਲ ਨੂੰ ਕਰਨਾ ਤੇ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਜਿਹੜੇ ਉਹ ਕਮਾ ਸਕਦੇ ਹੋ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਸਿੱਖਣਾ ਚਾਹੁੰਦਾ ਮੇਰੇ ਕੋਲ ਆ ਕੇ ਤਾਂ ਪਲੀਜ਼ ਸਕਰੀਨ ਤੇ ਚੱਲ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਉਹ ਸੰਪਰਕ ਕਰ ਸਕਦਾ ਜੀ। ਸੋ ਦੋਸਤੋ, ਅਗਰ ਤੁਸੀਂ ਕਹਿੰਦੇ ਵੀ ਇਹਦਾ ਮੈਂ ਪਾਰਟ 2 ਲੈ ਕੇ ਆਵਾਂ ਤਾਂ ਪਲੀਜ਼ ਇਸ ਵੀਡੀਓ ਥੱਲੇ ਤੁਸੀਂ ਲਿਖ ਦਿਓ ਪਾਰਟ 2 ਤੇ ਮੈਂ ਕੋਸ਼ਿਸ਼ ਕਰਾਂਗਾ ਬਹੁਤ ਜਲਦੀ ਤੁਹਾਡੇ ਵਾਸਤੇ ਪਾਰਟ 2 ਹੈ ਜਿਹੜਾ ਇਹਦੇ ਵਾਸਤੇ ਲੈ ਕੇ ਆਵਾਂ ਪ੍ਰੈਕਟੀਕਲ। ਠੀਕ ਹੈ ਜੀ। ਸੋ ਦੋਸਤੋ, ਮਿਲਦੇ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।